Welcome back on my YouTube channel. ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਤੇ ਅੱਜ ਦਾ ਆਪਾਂ ਵਲੌਗ ਸਟਾਰਟ ਕਰਦੇ ਹਾਂ। ਤੇ ਅੱਜ ਦਾ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ, ਜਿਹੜੇ ਮੇਰੇ ਚੈਨਲ ਤੇ ਨਿਊ ਆਇਆ, ਪਲੀਜ਼ ਸਬਸਕ੍ਰਾਈਬ, ਲਾਈਕ ਕਰ ਦਿਓ। ਤੇ ਅੱਜ ਦਾ ਕਰਦੇ ਹਾਂ ਆਪਾਂ ਵਲੌਗ ਸਟਾਰਟ। ਆ ਦੇਖੋ ਜੈਕ, ਜੈਕ ਦੇਖੋ, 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 ਗੰਦਾ ਬੱਚਾ, ਗੰਦਾ ਬੱਚਾ, ਗੰਦਾ ਬੱਚਾ। ਦੇਖੋ, ਇਹਨੂੰ ਸਟਾਰਟ ਕਰ ਦੋ। ਮੈਂ ਤੁਹਾਨੂੰ ਦਿਖਾਉਣੀ ਆਪਣਾ ਅੱਜ ਦੀ। ਸਕੂਲੋਂ ਮੈਂ ਹੁਣ ਆਈ ਹਾਂ ਤੇ ਮੈਂ ਕੱਪੜੇ ਚੇਂਜ ਕਰ ਲਿਆ ਤੇ ਮੰਮਾ ਕੋਲੋਂ ਮੈਂ ਬਣਵਾਉਣ ਲੱਗੀ ਪਕੌੜੇ ਤੇ ਮੈਗੀ। ਹੁਣ ਮੈਂ ਤੁਹਾਨੂੰ ਦਿਖਾਣੀ ਆਪਣਾ ਅੱਜ ਦਾ ਲੁੱਕ। ਆ ਦੇਖੋ ਜੀ, ਰੁਕ ਜਾਓ, ਲਾਈਟ ਬੰਦ ਹੈ, ਰੁਕ ਜਾਓ। ਆ ਦੇਖੋ ਜੀ, ਮੈਂ ਪਾਇਆ ਏ ਆਹ ਵਾਲਾ ਬਲੈਕ ਕਲਰ ਦੀ ਲੈਗੀ, ਉੱਪਰੋਂ ਦੀ ਸਿੰਪਲ ਸ਼ਰਟ ਤੇ ਮੇਰਾ ਗ੍ਰੇ ਪਿਸਤਾ ਕਲਰ ਦਾ ਲੌਂਗ ਕੋਟ। ਦੇਖੋ, ਤੁਹਾਨੂੰ ਮੇਰਾ ਲੁੱਕ ਅੱਜ ਦਾ ਕਿਹੋ ਜਿਹਾ ਲੱਗਾ, ਜ਼ਰੂਰ ਦੱਸਿਓ। ਦੇਖੋ, ਤੇ ਮੈਂ ਬਣਵਾਉਣ ਲੱਗੀ ਆ ਮੈਗੀ ਤੇ ਪਕੌੜੇ। ਦੇਖੋ ਜੀ, ਮੰਮਾ ਲੱਗੇ ਆ ਬਣਾਉਣ ਤੇ ਮੈਂ ਤੁਹਾਨੂੰ ਦਿਖਾਉਂਦੀ ਆ, ਸਾਨੂੰ ਸਕੂਲੋਂ ਨਾ ਕੈਲੰਡਰ ਮਿਲਿਆ ਹੈ। ਤਾਂ ਦੇਖੋ ਜੀ, ਕੈਲੰਡਰ ਮਿਲਿਆ ਸਾਨੂੰ ਤੇ ਆ ਦੇਖੋ ਸਾਰੇ ਆ। ਤੇ ਹੁਣ ਮੈਂ ਤੁਹਾਨੂੰ ਮਿਲਦੀ ਆ ਖਾਣ ਵੇਲੇ, ਇੱਦਾਂ ਜੁੜੇ ਰਹੋ ਮੇਰੇ ਵਲੌਗ ਦੇ ਨਾਲ। ਤੇ ਮੈਗੀ ਮੇਰੀ ਆ ਚੁੱਕੀ ਆ, ਦੇਖੋ ਜੀ। ਤੇ ਹੁਣ ਮੈਂ ਤੁਹਾਨੂੰ ਮਿਲਦੀ ਆ ਇਹਨੂੰ ਖਾਣ ਤੋਂ ਬਾਅਦ। ਤੇ ਪਕੌੜੇ ਮੇਰੇ ਆ ਗਏ ਆ, ਜੈਕ ਨੂੰ ਜਾਂਦਾ ਸਤਾਈ ਤੇ ਦਾਦੀ ਵੀ ਖਾਂਦੇ ਪਏ ਮੇਰੇ ਨਾਲ। ਤੇ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਇਹਨੂੰ ਖਾਣ ਤੋਂ ਬਾਅਦ। ਖਾਣ ਤੋਂ ਬਾਅਦ ਮੈਂ ਚੱਲ ਜਾਣਾ ਟਿਊਸ਼ਨ ਤੋਂ। ਤੇ ਹੁਣ ਮੈਂ ਮਿਲਦੀ ਹਾਂ ਤੁਹਾਨੂੰ ਟਿਊਸ਼ਨ ਤੋਂ ਆਉਣ ਤੋਂ ਬਾਅਦ। ਟਿਊਸ਼ਨ ਤੋਂ ਮੈਂ ਗਈ ਹਾਂ ਆ ਤੇ ਮੈਂ ਖਾਂਦੀ ਪਈ ਹਾਂ ਪਕੌੜੇ ਤੇ ਜੈਕ ਮੇਰੇ ਕੋਲ ਇੱਥੇ ਬੈਠਾ। ਮੰਮਾ ਕੋਲੋਂ ਮੈਂ ਮੰਗਵਾਇਆ ਹੈ ਪਾਣੀ, ਦੇਖੋ। ਤੇ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਖਾਣ ਤੋਂ ਬਾਅਦ। ਪਕੌੜੇ ਮੈਂ ਲੈ ਆ ਖਾ ਤੇ ਹੁਣ ਆਪਾਂ ਮਿਲਦੇ ਹਾਂ ਮੇਰੇ ਨੈਕਸਟ ਵਲੌਗਸ। ਇਹ ਸੀ ਅੱਜ ਦਾ ਆਪਣਾ ਵਲੌਗ। ਜੇ ਤੁਹਾਨੂੰ ਮੇਰਾ ਇਹ ਵਲੌਗ ਵਧੀਆ ਲੱਗਾ ਹੋਵੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਮੇਰੇ ਨੈਕਸਟ ਵਲੌਗ। Bye bye everyone.